ਕਿ ਜਿਵੇਂ ਕਾਰ ਪ੍ਰੇਮੀਆਂ ਦੇ ਲਈ ਇੱਕ ਕਾਰਾਂ ਦਾ ਮੇਲਾ ਹੀ ਲੱਗਿਆ ਹੋਵੇ।
ਕਿ ਆਮ ਇਨਸਾਨ ਨੂੰ ਪਤਾ ਹੀ ਨਹੀਂ ਕਿ ਉਹ ਕਿੱਥੇ ਇਨਵੈਸਟ ਕਰੇ, ਕਿਹੜੀ ਕਾਰ ਲਵੇ ਅੱਜ ਦੀ ਡੇਟ ਦੇ ਵਿੱਚ, ਕੀ ਉਹ ਵੈਲਿਡ ਵੀ ਰਹੂਗੀ, ਨਹੀਂ ਰਹੂਗੀ।
ਉਹਦੇ ਪਿੱਛੇ ਕਾਰਨ ਇਹ ਹੈ ਕਿ ਦਿੱਲੀ ਸਰਕਾਰ ਦਾ ਇੱਕ ਆਰਡਰ ਸੀਗਾ ਕਿ ਦਸ ਸਾਲ ਤੋਂ ਬਾਅਦ ਜਿਹੜੀਆਂ ਵੀ ਗੱਡੀਆਂ ਨੇ ਉਹ ਔਨ ਰੋਡ ਨਹੀਂ ਰਹਿਣਗੀਆਂ।
ਮਤਲਬ ਕਿ ਮੈਂ ਲਗਜ਼ਰੀ ਕਾਰ ਨਾਲ ਆਪਣਾ ਸ਼ੌਂਕ ਵੀ ਪੂਰਾ ਕਰਾਂ, ਬਟ ਉਹ ਕਿਤੇ ਨਾ ਕਿਤੇ ਅੰਦਰੋਂ ਡਰ ਵੀ ਰਿਹਾ ਕਿ ਮੇਰੀ ਕਾਰ ਵੈਲਿਡ ਵੀ ਰਹੂਗੀ ਜਾਂ ਨਹੀਂ ਰਹੂਗੀ।
ਪੰਜਾਬ ਵਾਲੇ, ਹਰਿਆਣੇ ਵਾਲੇ ਲਾਈਨਾਂ ਲਗਾ ਕੇ ਖੜੇ ਆ, ਇਹ ਕੀ ਚੀਜ਼ ਹੈ?
ਸਰ, ਕਾਰਾਂ ਜ਼ਰੂਰ ਦਿੱਲੀ ਵਾਲੇ ਡਰ ਕਰਕੇ ਵੇਚ ਰਹੇ ਨੇ। ਗੱਲ ਉੱਥੇ ਵੀ ਆ ਜਾਂਦੀ ਹੈ ਕਿ ਦਿੱਲੀ ਵਾਲਿਆਂ ਨੂੰ ਵੀ ਨਹੀਂ ਕਲੈਰਿਟੀ ਹੈਗੀ ਕਿ ਸਾਡੀ ਕਾਰ ਰਹੂਗੀ ਕਿ ਨਹੀਂ ਰਹੂਗੀ। ਜੇ ਅੱਜ ਕਿਸੇ ਦਾ ਦੋ ਹਜ਼ਾਰ ਉੱਨੀ ਮਾਡਲ ਵਹੀਕਲ ਵੀ ਹੈ ਨਾ, ਉਹ ਵੀ ਦਿੱਲੀ ਲੈ ਕੇ ਜਾਣ ਵੇਲੇ ਸੋਚਦਾ ਹੈ ਕਿ ਪਤਾ ਨਹੀਂ ਉੱਥੇ ਕੀ ਰੂਲ ਹੈ, ਕਲੈਰਿਟੀ ਨਹੀਂ ਹੈ। ਜਾਂ ਕੱਲ੍ਹ ਨੂੰ ਮੇਰੇ ਗਲ ਤਾਂ ਨਹੀਂ ਪੈ ਜੂਗੀ ਚੀਜ਼ ਉਹ, ਕਿ ਮੈਂ ਉਹਨੂੰ ਵੇਚ ਵੀ ਪਾਊਂਗਾ, ਚਲਾ ਵੀ ਪਾਊਂਗਾ ਕਿ ਨਹੀਂ ਪਾਊਂਗਾ। ਲੋਕਲ ਬੰਦੇ ਨੂੰ ਤੁਸੀਂ ਵੈਰੀਫਾਈ ਕਰ ਸਕਦੇ ਹੋ, ਕਾਰ ਨੂੰ ਵੈਰੀਫਾਈ ਕਰ ਸਕਦੇ ਹੋ, ਉਹਦੇ ਓਨਰ ਨੂੰ ਵੈਰੀਫਾਈ ਕਰ ਸਕਦੇ ਹੋ, ਉਹਦੀ ਸਰਵਿਸ ਹਿਸਟਰੀ ਤੱਕ ਤੁਸੀਂ ਚੈੱਕ ਕਰ ਸਕਦੇ ਹੋ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਖਾਸ ਕਰਕੇ ਕਾਰ ਪ੍ਰੇਮੀਆਂ ਦੇ ਲਈ ਬਹੁਤ ਸਾਰੀਆਂ ਰੀਲਾਂ, ਬਹੁਤ ਸਾਰੀਆਂ ਐਡਵਰਟੀਜ਼ਮੈਂਟਸ ਇਦਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਜਿਵੇਂ ਕਾਰ ਪ੍ਰੇਮੀਆਂ ਦੇ ਲਈ ਇੱਕ ਕਾਰਾਂ ਦਾ ਮੇਲਾ ਹੀ ਲੱਗਿਆ ਹੋਵੇ। ਉਹਦੇ ਪਿੱਛੇ ਕਾਰਨ ਇਹ ਹੈ ਕਿ ਦਿੱਲੀ ਸਰਕਾਰ ਦਾ ਇੱਕ ਆਰਡਰ ਸੀਗਾ ਕਿ ਦਸ ਸਾਲ ਤੋਂ ਬਾਅਦ ਜਿਹੜੀਆਂ ਵੀ ਗੱਡੀਆਂ ਨੇ ਉਹ ਔਨ ਰੋਡ ਨਹੀਂ ਰਹਿਣਗੀਆਂ। ਉਸ ਤੋਂ ਬਾਅਦ ਇਹ ਹੰਗਾਮਾ ਹੋਇਆ ਕਿ ਦਿੱਲੀ ਦੇ ਵਿੱਚ ਜਿੰਨੇ ਵੀ ਕਾਰ ਡੀਲਰ ਸੀਗੇ, ਉਹਨਾਂ ਦੀਆਂ ਅਜਿਹੀਆਂ ਸੋਸ਼ਲ ਮੀਡੀਆ ਤੇ ਰੀਲਾਂ ਤੇ ਐਡਵਰਟੀਜ਼ਮੈਂਟਸ ਆਉਣ ਲੱਗ ਗਈਆਂ ਕਿ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਲੱਖਾਂ ਦੇ ਭਾਅ ਦੇ ਵਿੱਚ ਵਿਕ ਰਹੀਆਂ ਹਨ। ਪਰ ਇਹਦੇ ਵਿੱਚ ਵੀ ਕਈ ਕਲੈਰਿਟੀਜ਼ ਦੀ ਜ਼ਰੂਰਤ ਹੈ, ਕਿਉਂਕਿ ਦਿੱਲੀ ਸਰਕਾਰ ਵੱਲੋਂ ਹੋਰ ਵੀ ਕਈ ਨਿਯਮ ਤੇ ਸਟੈਂਡਰਡ ਸੈੱਟ ਕੀਤੇ ਗਏ ਨੇ। ਅਜਿਹਾ ਕੁਝ ਨਹੀਂ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਉਹ ਲੁੱਟ ਦੇ ਭਾਅ ਜਾਂ ਫਿਰ ਫ੍ਰੀ ਦੇ ਭਾਅ ਦੇ ਵਿੱਚ ਮਿਲ ਰਹੀ ਹੋਵੇ। ਇਸੀ ਸੱਚਾਈ ਨੂੰ ਲੈ ਕੇ ਹਾਜ਼ਰ ਹੋਏ ਆ ਜਸਟ ਵਹੀਕਲਸ ਦੇ ਸੁਮਿਤ ਸ਼ਰਮਾ ਜੀ ਮੇਰੇ ਨਾਲ ਨੇ, ਜੋ ਇਸ ਪੂਰੀ ਅ, ਚਰਚਾ ਦੇ ਵਿੱਚ ਮੇਰੇ ਨਾਲ ਸ਼ਾਮਿਲ ਰਹਿਣਗੇ ਔਰ ਖਾਸ ਕਰਕੇ ਕਾਰ ਪ੍ਰੇਮੀਆਂ ਨੂੰ ਸਹੀ ਗਾਈਡ ਵੀ ਕਰਨਗੇ। ਸਰ, Ludhiana Live ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਬਹੁਤ ਬਹੁਤ ਧੰਨਵਾਦ।
ਜੀ ਸਰ, ਜਸਟ ਵਹੀਕਲ ਤੁਹਾਡਾ ਅ, ਜਿਹੜਾ ਅ, ਕਾਰ ਬਾਜ਼ਾਰ ਦੇ ਵਿੱਚ ਹੈ। ਸੁਮਿਤ ਸਰ, ਅ, ਤੁਸੀਂ ਡੀਲਸ ਕਰਦੇ ਹੋ ਕਾਰਸ ਔਰ ਲਗਜ਼ਰੀ ਕਾਰਸ ਦੇ ਵਿੱਚ ਜਾਂ ਸਿਰਫ ਆਰਡੀਨਰੀ ਕਾਰ?
ਅਸੀਂ ਆਲ ਕਾਈਂਡਸ ਆਫ ਕਾਰਸ ਦੇ ਵਿੱਚ ਡੀਲ ਕਰਦੇ ਹਾਂ ਜੀ, ਮਤਲਬ ਜੋ ਕਿ ਦੋ ਲੱਖ ਤੋਂ ਸ਼ੁਰੂ ਹੋ ਕੇ ਪੰਜਾਹ ਲੱਖ ਤੱਕ ਦੀ ਰੇਂਜ ਤੱਕ ਜਾਂ ਇੱਕ ਕਰੋੜ ਤੱਕ ਦੀ ਰੇਂਜ ਤੱਕ ਦੀ ਕਾਰਾਂ ਜਾਂਦੀਆਂ ਨੇ ਜੀ।
ਅੱਛਾ ਸਰ, ਮੈਂ ਚਾਹੂੰਗਾ ਕਿ ਜਿਹੜੇ ਖਾਸ ਕਰ ਕਾਰ ਪ੍ਰੇਮੀ ਨੇ ਉਹਨਾਂ ਨੂੰ ਜ਼ਰੂਰ ਇਹ ਦੱਸੋ, ਇੱਕ ਤਾਂ ਦਿੱਲੀ ਸਰਕਾਰ ਦਾ ਕੀ ਆਰਡਰ ਆਇਆ ਕਿ ਵਾਕਈ ਦਸ ਸਾਲ ਤੋਂ ਬਾਅਦ ਉੱਥੇ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਜਿਹੜੀਆਂ ਲੱਖਾਂ ਦੇ ਭਾਅ ਰਹਿ ਜਾਣਗੀਆਂ?
ਸਰ, ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਦੱਸਿਆ ਨਾ, ਸਭ ਤੋਂ ਵੱਡੀ ਪ੍ਰੋਬਲਮ ਜੋ ਅੱਜ ਦੀ ਡੇਟ 'ਚ ਦਿੱਲੀ ਦੇ ਵਿੱਚ ਜੋ ਰੂਲ ਐਪਲੀਕੇਬਲ ਕੀਤਾ ਇਹਨਾਂ ਨੇ, ਉਹਦੇ 'ਤੇ ਕਿਸੇ ਨੂੰ ਕਲੈਰਿਟੀ ਹੈ ਨਹੀਂ ਗੀ। ਮਤਲਬ ਕਿ ਇੱਕ ਆਮ ਇਨਸਾਨ ਨੂੰ ਤਾਂ ਛੱਡੋ, ਅਸੀਂ ਕਾਰਸ ਦੀ ਡੀਲਿੰਗ ਕਰਦੇ ਹਾਂ, ਸਹੀ ਮਾਇਨੇ 'ਚ ਪੁੱਛੋ ਤਾਂ ਸਾਨੂੰ ਵੀ ਕੋਈ ਨੋਟੀਫਿਕੇਸ਼ਨ ਨਹੀਂ ਹੈ, ਕੋਈ ਕਲੈਰਿਟੀ ਨਹੀਂ ਹੈ ਕਿ ਦਿੱਲੀ ਸਰਕਾਰ ਦਾ ਜਾਂ ਸਾਡੀ ਸੈਂਟਰ ਗਵਰਨਮੈਂਟ ਦਾ ਜਾਂ ਉੱਧਰ ਦੀ ਸਟੇਟ ਗਵਰਨਮੈਂਟ ਦਾ ਇਹਦੇ 'ਤੇ ਸਟੈਂਡ ਕੀ ਹੈ। ਕਿ ਆਮ ਇਨਸਾਨ ਨੂੰ ਪਤਾ ਹੀ ਨਹੀਂ ਕਿ ਉਹ ਕਿੱਥੇ ਇਨਵੈਸਟ ਕਰੇ, ਕਿਹੜੀ ਕਾਰ ਲਵੇ ਅੱਜ ਦੀ ਡੇਟ ਦੇ ਵਿੱਚ, ਕੀ ਉਹ ਵੈਲਿਡ ਵੀ ਰਹੂਗੀ, ਨਹੀਂ ਰਹੂਗੀ, ਕਿ ਉਹਨਾਂ ਦੇ ਪੈਸੇ ਲਗਾਏ ਉਹਨਾਂ ਦੇ ਵਰਥ ਰਹੂਗੀ, ਨਹੀਂ ਰਹੂਗੀ। ਤਾਂ ਲੋਕਾਂ ਨੂੰ ਇੰਨੀ ਵੱਡੀ ਡਿਲਿਊਜ਼ਨ ਹੈ, ਇੰਨਾ ਵੱਡਾ ਉਹਨਾਂ 'ਚ ਮਤਲਬ ਕੌਨਫੀਡੈਂਸ ਹੈ ਹੀ ਨਹੀਂ ਕਾਰ ਲੈਣ ਦੇ ਵਿੱਚ ਕਿ ਉਹ ਕੀ ਲੈਣ। ਕੋਈ ਇਲੈਕਟ੍ਰਿਕ ਵਹੀਕਲ ਸੋਚ ਰਿਹਾ, ਕੋਈ ਕਹਿ ਰਿਹਾ ਮੈਂ ਡੀਜ਼ਲ ਲਵਾਂ, ਕੋਈ ਕਹਿ ਰਿਹਾ ਮੈਂ ਪੈਟਰੋਲ ਲਵਾਂ। ਉਹਨਾਂ ਨੂੰ ਇਹ ਨਹੀਂ ਪਤਾ ਮੈਂ ਲਵਾਂ ਕੀ।
ਅੱਛਾ, ਯੂਜ਼ਡ ਕਾਰ ਦੇ ਵਿੱਚ ਅ, ਸੁਪਨਾ ਹੁੰਦਾ ਨਾ, ਜਿਹਦੇ ਕੋਲ ਦਸ ਪੰਦਰਾਂ ਲੱਖ ਦਾ ਬਜਟ ਆ, ਉਹ ਕਹਿੰਦਾ ਕਿ ਮੈਂ ਥੋੜੀ ਲਗਜ਼ਰੀ ਕਾਰ ਲੈ ਲਵਾਂ, ਅ, ਤੇ ਉਹਦੇ ਲਈ ਉਹ ਫਿਰ ਇਹ ਕਹਿੰਦਾ ਕਿ ਯਾਰ ਦਿੱਲੀ ਸਰਕਾਰ ਦੇ ਵਿੱਚ ਇਦਾਂ ਦਾ ਇੱਕ ਆਰਡਰ ਆ ਗਿਆ, ਇੱਥੇ ਨਾ ਆ ਜਾਵੇ, ਇਹ ਵੀ ਡਰ ਹੋ ਸਕਦਾ। ਉਹਦੇ ਨਾਲ ਪਰਿਵਾਰ ਜਿਹੜਾ ਪਰਿਵਾਰਿਕ ਗੱਡੀ ਲੈਣਾ ਚਾਹੁੰਦਾ, ਸੱਤ ਸੀਟਰ ਲੈਣਾ ਚਾਹੁੰਦਾ ਹੈਗਾ ਜਾਂ ਛੇ ਸੀਟਰ ਲੈਣਾ ਚਾਹੁੰਦਾ, ਫਿਰ ਉਹ ਕੀ ਸੋਚਦਾ ਹੈਗਾ ਕਿ ਮੈਂ ਕਿੱਧਰ ਨੂੰ ਜਾਵਾਂ?
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ, ਗੱਲ ਉੱਥੇ ਹੀ ਆ ਜਾਂਦੀ ਹੈ, ਕਲੈਰਿਟੀ ਨਹੀਂ ਹੈ ਕਿ ਉਹ ਇਹੀ ਸੋਚ ਰਿਹਾ ਮੈਂ ਲਵਾਂ ਗੱਡੀ, ਆਪਣਾ ਸ਼ੌਂਕ ਵੀ ਪੂਰਾ ਕਰਨਾ ਚਾਹੁੰਦਾ ਹੈ, ਮਤਲਬ ਕਿ ਮੈਂ ਲਗਜ਼ਰੀ ਕਾਰ ਨਾਲ ਆਪਣਾ ਸ਼ੌਂਕ ਵੀ ਪੂਰਾ ਕਰਾਂ, ਬਟ ਉਹ ਕਿਤੇ ਨਾ ਕਿਤੇ ਅੰਦਰੋਂ ਡਰ ਵੀ ਰਿਹਾ ਕਿ ਮੇਰੀ ਕਾਰ ਵੈਲਿਡ ਵੀ ਰਹੂਗੀ ਜਾਂ ਨਹੀਂ ਰਹੂਗੀ, ਜਾਂ ਕੱਲ੍ਹ ਮੈਨੂੰ ਉਹਨੂੰ ਸਕ੍ਰੈਪ ਪਾਲਿਸੀ 'ਚ ਦੇਣਾ ਪਊਗਾ।
ਇਹ ਫਿਰ ਜਿਹੜੇ ਦਿੱਲੀ ਵਾਲੇ ਇੰਨਾ ਰੌਲਾ ਪਾ ਰਹੇ ਹੈ ਕਿ ਫ੍ਰੀ ਦੇ ਭਾਅ 'ਚ ਗੱਡੀਆਂ ਮਿਲ ਰਹੀਆਂ ਨੇ, ਪੰਜਾਬ ਵਾਲੇ, ਹਰਿਆਣੇ ਵਾਲੇ ਲਾਈਨਾਂ ਲਗਾ ਕੇ ਖੜੇ ਆ, ਇਹ ਕੀ ਚੀਜ਼ ਹੈ?
ਸਰ, ਕਾਰਾਂ ਜ਼ਰੂਰ ਦਿੱਲੀ ਵਾਲੇ ਡਰ ਕਰਕੇ ਵੇਚ ਰਹੇ ਨੇ। ਗੱਲ ਉੱਥੇ ਵੀ ਆ ਜਾਂਦੀ ਹੈ ਕਿ ਦਿੱਲੀ ਵਾਲਿਆਂ ਨੂੰ ਵੀ ਨਹੀਂ ਕਲੈਰਿਟੀ ਹੈਗੀ ਕਿ ਸਾਡੀ ਕਾਰ ਰਹੂਗੀ ਕਿ ਨਹੀਂ ਰਹੂਗੀ। ਉਹ ਵੀ ਡਰ ਕਰਕੇ ਵੇਚ ਰਹੇ ਨੇ ਕਿ ਇੱਕ ਵਾਰ ਵੇਚ ਦਈਏ, ਜੋ ਮਿਲਦਾ ਕਲੀਅਰ ਕਰ ਲਈਏ, ਸਕ੍ਰੈਪ ਕਰਨ ਨਾਲੋਂ ਤਾਂ ਬੈਟਰ ਹੈ। ਚਾਹੇ ਕਾਰ ਬਹੁਤ ਵਧੀਆ ਕੰਡੀਸ਼ਨਸ 'ਚ ਵੀ ਕਈ ਕਾਰਾਂ ਮਿਲ ਜਾਂਦੀਆਂ ਨੇ, ਕਈ ਕਾਰਾਂ ਠੀਕ ਹੈ ਨਹੀਂ ਇੰਨੀ ਵਧੀਆ ਕੰਡੀਸ਼ਨ 'ਚ ਵੀ ਉੱਥੋਂ ਮਿਲਦੀ, ਬਟ ਡਰ ਕਰਕੇ ਹੀ ਸਾਰੇ ਵੇਚ ਰਹੇ ਹੈ ਅਤੇ ਜਿਹੜਾ ਲੈ ਰਿਹਾ ਇੱਥੇ ਉਹ ਵੀ ਡਰ 'ਚ ਹੀ ਹੈ ਕਿ ਮੈਂ ਲਵਾਂ ਜਾਂ ਨਾ ਲਵਾਂ।
ਅੱਛਾ ਸੁਮਿਤ ਜੀ, ਇਹ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਆਪਣੇ ਕ- ਪੰਜਾਬ ਦੇ ਕਾਰ ਬਾਜ਼ਾਰ ਨੂੰ ਫਾਇਦਾ ਜਾਂ ਨੁਕਸਾਨ ਹੈ?
ਸਰ, ਫਿਲਹਾਲ ਤਾਂ ਮੈਂ ਕਹੂੰਗਾ ਜਿਸ ਚੀਜ਼ 'ਤੇ ਕਲੈਰਿਟੀ ਨਹੀਂ ਹੈ, ਜਿਸ ਚੀਜ਼ 'ਤੇ ਸਰਕਾਰ ਦਾ ਹੀ ਕੋਈ ਹਜੇ ਫਿਕਸ ਸਟੈਂਡ ਨਹੀਂ ਹੈ। ਜਿੱਦਾਂ ਕਿ ਪਿਛਲੇ ਕੁਛ ਦਿਨਾਂ 'ਚ ਆਪਾਂ ਦੇਖੀਏ ਤਾਂ ਦਿੱਲੀ ਸਰਕਾਰ ਨੇ ਜੋ ਦਸ ਸਾਲ ਦਾ ਰੂਲ ਅਪਲਾਈ ਕੀਤਾ ਸੀਗਾ ਕਿ ਜਾਂ ਡੀਜ਼ਲ ਜਾਂ ਪੈਟਰੋਲ, ਡੀਜ਼ਲ ਨੂੰ ਕਾਰ ਨੂੰ ਪੈਟਰੋਲ ਪੰਪ 'ਤੇ ਡੀਜ਼ਲ ਨਹੀਂ ਮਿਲੂਗਾ ਦਸ ਸਾਲ ਪੁਰਾਣੀ ਗੱਡੀ ਨੂੰ, ਉਹਦੇ 'ਤੇ ਰੋਕ ਲਗਾ ਦਿੱਤੀ ਗਈ ਹੈ ਫਿਲਹਾਲ ਕਿ ਪਹਿਲਾਂ ਉਹਨਾਂ ਦਾ ਪੋਲਿਊਸ਼ਨ ਸਰਟੀਫਿਕੇਟਸ ਚੈੱਕ ਹੋਣਗੇ ਕਿ ਉਹ ਪੋਲਿਊਸ਼ਨ ਕ੍ਰੀਏਟ ਕਰ ਰਹੀਆਂ ਨੇ ਐਕਸੈਸ ਜਾਂ ਨਹੀਂ ਕਰ ਰਹੀਆਂ, ਜੇ ਠੀਕ ਹੈ ਤਾਂ ਉਹ ਚੱਲਣ ਦੇਣਗੇ। ਮਤਲਬ ਬਹੁਤ ਹੀ ਵੇਗ ਸਟੇਟਮੈਂਟ ਹੈ ਸਰਕਾਰ ਦੀ ਕਿ ਕੋਈ ਕਲੈਰਿਟੀ ਨਹੀਂ ਹੈ।
ਯਾਨੀ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਫ੍ਰੀ ਦੇ ਮੁੱਲ 'ਚ ਲਗਜ਼ਰੀ ਗੱਡੀਆਂ ਮਿਲ ਰਹੀਆਂ ਨੇ, ਮਰਸੀਡੀ ਮਿਲ ਰਹੀ ਹੈ, ਆਡੀ ਮਿਲ ਰਹੀ ਹੈ, B M W ਮਿਲ ਰਹੀ ਹੈ, ਇਦਾਂ ਦਾ ਕੋਈ ਸੀਨ ਨਹੀਂ ਹੈ।
ਸਰ, ਉਹ ਸਸਤੀ ਨੂੰ ਨਹੀਂ ਆਪਾਂ ਉਹਨੂੰ ਕਹਿ ਸਕਦੇ ਕਿ ਫਰੀ ਦੇ ਭਾਅ ਮਿਲ ਰਹੀ ਹੈ। ਉਹ ਇੱਕ ਅੱਜ ਦੀ ਡੇਟ 'ਚ ਕਹੂੰਗਾ ਨਾ, ਬਹੁਤ ਹੀ ਇਨਡਿਸਿਸਿਵ ਮਤਲਬ ਚੀਜ਼ ਹੈ ਕਿ ਬੰਦਾ ਡਿਸਾਈਡ ਹੀ ਨਹੀਂ ਕਰ ਪਾ ਰਿਹਾ ਕਿ ਮੇਰੇ ਲਈ ਉਹ ਸਸਤੀ ਹੈ ਵੀ ਜਾਂ ਨਹੀਂ ਵੀ, ਜਾਂ ਕੱਲ੍ਹ ਨੂੰ ਮੇਰੇ ਗਲ ਤਾਂ ਨਹੀਂ ਪੈ ਜੂਗੀ ਚੀਜ਼ ਉਹ, ਕਿ ਮੈਂ ਉਹਨੂੰ ਵੇਚ ਵੀ ਪਾਊਂਗਾ, ਚਲਾ ਵੀ ਪਾਊਂਗਾ ਕਿ ਨਹੀਂ ਪਾਊਂਗਾ।
ਬਿਲਕੁਲ, ਜਿੱਦਾਂ ਤੁਸੀਂ ਕਿਹਾ ਚਲਾ ਵੀ ਪਾਊਂਗਾ, ਦਿੱਲੀ ਤਾਂ ਉਹ ਲਿਜਾ ਹੀ ਨਹੀਂ ਸਕੂਗਾ ਫਿਰ ਉਹ ਗੱਡੀ।
ਬਿਲਕੁਲ ਨਹੀਂ ਲੈ ਜਾ ਸਕਦਾ ਸਰ, ਚਾਹੇ ਦੋ ਹਜ਼ਾਰ ਉੱਨੀ ਮਾਡਲ ਕਾਰ ਵੀ ਹੈ ਨਾ, ਅੱਜ ਵੀ ਕਿਸੇ ਨੇ ਉਹ ਦਿੱਲੀ ਲੈ ਕੇ ਜਾਣੀ ਹੋਵੇ, ਕੋਈ ਵੀ ਬੀ ਐਸ ਫੋਰ ਵਹੀਕਲ, ਕਿਉਂਕਿ ਬੀ ਐਸ ਸਿਕਸ ਕਾਰਾਂ ਮੋਸਟਲੀ ਦੋ ਹਜ਼ਾਰ ਵੀਹ ਤੋਂ ਬਾਅਦ ਆਈਆਂ। ਕੁਛ ਹੀ ਕੰਪਨੀਆਂ ਨੇ ਜੋ ਦੋ ਹਜ਼ਾਰ ਉੱਨੀ 'ਚ ਵੀ ਬੀ ਐਸ ਸਿਕਸ ਜਿਨ੍ਹਾਂ ਨੇ ਲਾਂਚ ਕਰਤੀਆਂ ਸੀ। ਬੀ ਐਸ ਸਿਕਸ ਮੋਸਟਲੀ ਦੋ ਹਜ਼ਾਰ ਵੀਹ ਤੋਂ ਬਾਅਦ ਆਈ ਹੈ। ਜੇ ਅੱਜ ਕਿਸੇ ਦਾ ਦੋ ਹਜ਼ਾਰ ਉੱਨੀ ਮਾਡਲ ਵਹੀਕਲ ਵੀ ਹੈ ਨਾ, ਉਹ ਵੀ ਦਿੱਲੀ ਲੈ ਕੇ ਜਾਣ ਵੇਲੇ ਸੋਚਦਾ ਹੈ ਕਿ ਪਤਾ ਨਹੀਂ ਉੱਥੇ ਕੀ ਰੂਲ ਹੈ, ਕਲੈਰਿਟੀ ਨਹੀਂ ਹੈ ਇਨ ਸ਼ਾਰਟ।
ਅੱਛਾ ਜੀ, ਜਿਹੜੇ ਕਾਰ ਲਵਰਸ ਹੈ ਉਹਨਾਂ ਨੂੰ ਜ਼ਰੂਰ ਗਾਈਡ ਕਰੋ, ਕਿਆ ਉਹਨਾਂ ਨੂੰ ਵਾਕਈ ਉਹ ਜਿਹੜਾ ਸੋਸ਼ਲ ਮੀਡੀਆ ਤੇ ਜੋ ਭ੍ਰਾਮਕ ਸਟੋਰੀਜ਼, ਐਡਵਰਟੀਜ਼ਮੈਂਟ ਆ ਰਹੀਆਂ, ਉਹਦੇ ਪਿੱਛੇ ਲੱਗ ਕੇ ਦਿੱਲੀ ਵੱਲ ਨੂੰ ਮੂੰਹ ਕਰਨਾ ਚਾਹੀਦਾ ਹੈ, ਦਿੱਲੀ ਤੋਂ ਗੱਡੀਆਂ ਖਰੀਦਣੀਆਂ ਚਾਹੀਦੀਆਂ?
ਸਰ, ਮੈਂ ਅਗਰ ਆਪਣੇ ਪਰਸਪੈਕਟਿਵ ਦੀ ਗੱਲ ਕਰਾਂ ਤਾਂ ਮੈਂ ਇੱਕ ਟਰਸਟਿਡ ਬੰਦੇ ਤੋਂ ਹੀ ਕਾਰ ਲੈ ਸਕੂੰਗਾ ਕਿ ਜਿਹੜਾ ਕੱਲ੍ਹ ਨੂੰ ਮੇਰੇ ਨਾਲ ਸਟੈਂਡ ਵੀ ਲਏ, ਖੜ੍ਹ ਵੀ ਸਕੇ ਅਤੇ ਮੈਨੂੰ ਸਹੀ ਗਾਈਡ ਵੀ ਕਰ ਸਕੇ। ਮੈਂ ਦੇਖਾ ਦੇਖੀ 'ਚ ਦਿੱਲੀ ਚਲੇ ਜਾਵਾਂ ਜਾਂ ਕਿਸੇ ਹੋਰ ਸਟੇਟ 'ਚ ਵੀ ਚਲੇ ਜਾਵਾਂ ਜਿੱਥੇ ਮੈਨੂੰ ਕੋਈ ਜਾਣਦਾ ਨਹੀਂ, ਜਿੱਥੇ ਮੈਨੂੰ ਬੰਦੇ ਦਾ ਨਹੀਂ ਪਤਾ। ਲੋਕਲ ਬੰਦੇ ਨੂੰ ਤੁਸੀਂ ਵੈਰੀਫਾਈ ਕਰ ਸਕਦੇ ਹੋ, ਕਾਰ ਨੂੰ ਵੈਰੀਫਾਈ ਕਰ ਸਕਦੇ ਹੋ, ਉਹਦੇ ਓਨਰ ਨੂੰ ਵੈਰੀਫਾਈ ਕਰ ਸਕਦੇ ਹੋ, ਉਹਦੀ ਸਰਵਿਸ ਹਿਸਟਰੀ ਤੱਕ ਤੁਸੀਂ ਚੈੱਕ ਕਰ ਸਕਦੇ ਹੋ। ਬਟ ਦਿੱਲੀ ਜਾ ਕੇ ਮੈਂ ਕਹਾਂ ਮੈਂ ਲੱਖ ਰੁਪਇਆ ਸਸਤੀ ਦੇ ਚੱਕਰ 'ਚ ਇਹ ਸਾਰੀਆਂ ਚੀਜ਼ਾਂ ਨਿਗਲੈਕਟ ਕਰਕੇ ਲੱਖ ਰੁਪਇਆ ਬਚਾਉਣ ਦੇ ਚੱਕਰ 'ਚ ਚਲੇ ਜਾਵਾਂ, ਤਾਂ ਮੈਨੂੰ ਕੋਈ ਸਮਝਦਾਰੀ ਦੀ ਗੱਲ ਨਹੀਂ ਲੱਗਦੀ ਪਰਸਨਲੀ।
ਬਿਲਕੁਲ। ਅੱਛਾ, ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਖਾਸ ਕਰ ਨੌਜਵਾਨ ਪਹੁੰਚਦੇ ਹੋਣਗੇ ਕਿ ਦਿੱਲੀ 'ਚ ਆਹ ਹੰਗਾਮਾ ਹੋ ਗਿਆ ਜੀ, ਮੈਨੂੰ ਤਾਂ ਮਰਸੀਡੀ ਜਿਹੜੀ ਹੈ ਦਸ ਲੱਖ 'ਚ ਮਿਲਦੀ ਹੈ, ਮੈਨੂੰ B M W ਦਸ ਲੱਖ 'ਚ ਮਿਲਦੀ ਹੈ, ਤੁਹਾਡੇ ਕੋਲ ਵੀ ਇਨਕੁਆਇਰੀ ਕਰਨ ਆਉਂਦੇ ਆ?
ਸਰ, ਰੋਜ਼ ਦੀਆਂ ਕਾਫੀ ਇਨਕੁਆਇਰੀਜ਼ ਆਉਂਦੀਆਂ ਨੇ, ਬਟ ਮੈਂ ਐਜ਼ ਅ ਡੀਲਰ ਵੀ ਉਹਨਾਂ ਕਾਰਾਂ 'ਚ ਇਨਵੈਸਟ ਨਹੀਂ ਕਰਦਾ ਜਾਂ ਰਿਕਮੈਂਡ ਨਹੀਂ ਕਰਦਾ, ਕਿਉਂਕਿ ਜਿਹਦੇ 'ਚ ਮੈਨੂੰ ਖੁਦ ਨੂੰ ਕੋਨਫੀਡੈਂਸ ਨਹੀਂ ਹੈ, ਮੈਂ ਉਹ ਕਿਸੇ ਨੂੰ ਅੱਗੇ ਕਿੱਦਾਂ ਵੇਚ ਸਕੂੰਗਾ ਜਾਂ ਕੱਲ੍ਹ ਨੂੰ ਕਿੱਦਾਂ ਉਹਨੂੰ ਡੀਲ ਕਰ ਸਕੂੰਗਾ।
ਬਹੁਤ ਬਹੁਤ ਸ਼ੁਕਰੀਆ ਸਰ ਆਪਣਾ ਸਮਾਂ ਦੇਣ ਲਈ, ਕਿਉਂਕਿ ਸਹੀ ਤਸਵੀਰ ਤੇ ਸਹੀ ਪਾਲਿਸੀ ਲੈ ਕੇ ਆਉਣਾ ਸਾਡਾ ਫਰਜ਼ ਬਣਦਾ ਸੀ।
Thank you.
ਔਰ ਇਸ ਵਕਤ ਲੁਧਿਆਣਾ ਦੇ ਕਾਰ ਬਾਜ਼ਾਰ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਕਈ ਲਗਜ਼ਰੀ ਕਾਰਾਂ ਜਿਹੜੀਆਂ ਨੇ ਉਹ ਇੱਥੇ ਖੜੀਆਂ ਨੇ, ਨਵੀਆਂ-ਨਵੀਆਂ ਗੱਡੀਆਂ ਇੱਥੇ ਖੜੀਆਂ ਨੇ। ਔਰ ਅਗਰ ਲਗਜ਼ਰੀ ਕਾਰਾਂ ਦੀ ਗੱਲ ਕਰਾਂ ਤਾਂ B M W ਤੋਂ ਲੈ ਕੇ, ਆਡੀ ਤੋਂ ਲੈ ਕੇ, ਮਰਸੀਡੀਜ਼ ਤੋਂ ਲੈ ਕੇ ਤੁਸੀਂ ਇਹ ਕਾਰਾਂ ਦੇਖ ਸਕਦੇ ਹੋ। ਇੱਥੇ ਇਹ ਮਰਸੀਡੀਜ਼ ਖੜੀ ਹੈਗੀ ਹੈ, ਠੀਕ ਹੈ, ਔਰ ਆਡੀਜ਼ ਖੜੀਆਂ ਨੇ। ਇਹ ਸਾਰੀਆਂ ਲਗਜ਼ਰੀ ਕਾਰਾਂ ਨੇ ਜਿਹੜੀਆਂ ਇੱਥੇ ਮੌਜੂਦ ਨੇ। ਲੇਕਿਨ ਗੱਲ ਸਿਰਫ ਇਹੀ ਹੈ ਕਿ ਕਿਆ ਕੋਈ ਵੀ ਚੀਜ਼ ਜਿਹੜੀ ਹੈ ਸਿਰਫ ਦੇਖਾ ਦੇਖੀ ਜਾਂ ਫਿਰ ਸਿਰਫ ਇੱਕ ਰੀਲਾਂ ਜਾਂ ਸੋਸ਼ਲ ਮੀਡੀਆ ਦੀ ਰਿਊਮਰਸ ਦੇ ਉੱਤੇ ਆਪਾਂ ਪਿੱਛੇ ਲੱਗ ਕੇ ਜਿਹੜੀ ਹੈ ਇਨਵੈਸਟਮੈਂਟ ਕਰ ਲਈਏ। ਇਸੀ ਕਰਕੇ ਅੱਜ ਖਾਸ ਕਰਕੇ ਜਿਹੜੇ ਕਾਰ ਲਵਰਸ ਨੇ ਉਹਨਾਂ ਲਈ ਸਹੀ ਪਾਲਿਸੀ ਕੀ ਹੈਗੀ ਹੈ, ਕਿੱਥੇ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ, ਔਰ ਜਿਹੜੀ ਇਹ ਬਾਰ-ਬਾਰ ਹਵਾ ਉਡਾਈ ਜਾ ਰਹੀ ਹੈ ਕਿ ਦਿੱਲੀ ਦੇ ਵਿੱਚ ਕਰੋੜਾਂ ਰੁਪਏ ਦੀਆਂ ਗੱਡੀਆਂ, ਲਗਜ਼ਰੀ ਗੱਡੀਆਂ ਜਿਹੜੀਆਂ ਨੇ ਲੱਖਾਂ ਦੇ ਭਾਅ ਦੇ ਵਿੱਚ ਮਿਲ ਰਹੀਆਂ ਨੇ, ਤਾਂ ਅਜਿਹੀ ਕੋਈ ਵੀ ਸੱਚਾਈ ਨਹੀਂ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.